ਦੁਸਾਂਝ ਕਲਾਂ ਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਚੋਰੀਆਂ ਦੇ ਮਾਮਲੇ ਥੰਮਣ ਦਾ ਨਾਮ ਨਹੀਂ ਲੈ ਰਹੇ। ਤਾਜ਼ਾ ਮਾਮਲੇ ਵਿੱਚ ਪਿੰਡ ਕੋਟਲੀ ਖੱਖਿਆਂ ਦਾ ਕਿਸਾਨ ਦਾ ਟਰੈਕਟਰ ਅਣਪਛਾਤੇ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਸੰਦੀਪ ਅਤੇ ਬਰਿੰਦਾ ਜੋਸ਼ੀ ਨੇ ਦੱਸਿਆ ਕਿ ਉਹ ਰਾਤ ਸਮੇਂ ਝੋਨਾ ਕੱਟਣ ਤੋਂ ਬਾਅਦ ਟਰੈਕਟਰ ਖੂਹ ਉੱਤੇ ਖੜ੍ਹਾ ਕਰਕੇ ਘਰ ਆ ਗਏ ਸਨ। ਸਵੇਰੇ ਤੜਕੇ ਜਦੋਂ ਖੂਹ ਉੱਤੇ ਪਹੁੰਚੇ ਤਾਂ ਟਰੈਕਟਰ ਗਾਇਬ ਮਿਲਿਆ। ਚੋਰਾਂ ਵੱਲੋਂ ਇਹ ਚੋਰੀ ਕਰਕੇ ਕਰੀਬ ਦੋ ਤੋਂ ਢਾਈ ਲੱਖ ਰੁਪਏ ਦਾ ਨੁਕਸਾਨ ਕੀਤਾ ਗਿਆ ਹੈ। ਪੀੜਤਾ ਨੇ ਦੱਸਿਆ ਕਿ ਨੇੜਲੇ ਸੀਸੀਟੀਵੀ ਕੈਮਰਿਆਂ ਵਿੱਚ ਚੋਰ ਟਰੈਕਟਰ ਲਿਜਾਂਦੇ ਕੈਦ ਹੋਏ ਹਨ ਅਤੇ ਦੇਖਣ ਤੋਂ ਲੱਗਦਾ ਹੈ ਕਿ ਇਹ ਕਿਸੇ ਵੱਡੇ ਗਿਰੋਹ ਦੀ ਕਰਤੂਤ ਹੈ ਜੋ ਇਲਾਕੇ ਵਿੱਚ ਸਰਗਰਮ ਹੈ। ਪਿੰਡ ਵਾਸੀਆਂ ਨੇ ਚਿੰਤਾ ਜਤਾਈ ਹੈ ਕਿ ਦੁਸਾਂਝ ਕਲਾਂ ਚੌਂਕੀ ਹੋਣ ਦੇ ਬਾਵਜੂਦ ਵੀ ਲੋਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਉਨ੍ਹਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਚੌਂਕੀਆਂ ਤੇ ਥਾਣਿਆਂ ਵਿੱਚ ਨਫਰੀ ਵਧਾਈ ਜਾਵੇ ਅਤੇ ਰਾਤੀ ਗਸ਼ਤ ਨੂੰ ਤੇਜ਼ ਕੀਤਾ ਜਾਵੇ ਤਾਂ ਜੋ ਚੋਰਾਂ ਤੇ ਕਾਬੂ ਪਾਇਆ ਜਾ ਸਕੇ। ਉਨ੍ਹਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਚੋਰੀ ਦਾ ਸਿਲਸਿਲਾ ਨਾ ਰੁਕਿਆ ਤਾਂ ਉਹ ਚੌਂਕੀ ਦੇ ਖਿਲਾਫ ਧਰਨਾ ਦੇਣ ਲਈ ਮਜਬੂਰ ਹੋਣਗੇ। ਇਸ ਸੰਬੰਧੀ ਪੁਲਿਸ ਚੌਂਕੀ ਦੁਸਾਂਝ ਕਲਾਂ ਦੇ ਇੰਚਾਰਜ ਜੰਗ ਬਹਾਦਰ ਸਿੰਘ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਪੀੜਤ ਵੱਲੋਂ ਲਿਖਤੀ ਰਿਪੋਰਟ ਮਿਲੀ ਹੈ। ਮਾਮਲੇ ਦੀ ਜਾਂਚ ਜਾਰੀ ਹੈ ਅਤੇ ਜਲਦੀ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਜੀ ਸਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਜੋਸ਼ੀ ਹੈ ਜੀ।
ਕਿਹੜਾ ਪਿੰਡ ਹੈ ਜੀ?
ਕੋਟਲੀ ਖੱਖਿਆਂ ਜੀ।
ਕੀ ਹਾਦਸਾ ਵਾਪਰਿਆ ਪਿੰਡ ਵਿੱਚ?
ਇਹ ਸਾਡਾ ਭਤੀਜਾ ਲੱਗਦਾ ਜੀ ਗੁਆਂਢ ਤੋਂ ਸਾਡੇ, ਸਨਮਦੀਪ ਸਿੰਘ। ਇਹ ਸਵੇਰ ਨੂੰ ਆਪਣੇ ਖੂਹ 'ਤੇ ਗਿਆ ਸੀਗਾ ਤਾਂ ਉੱਥੇ ਜਦ ਜਾ ਕੇ ਇਹਨੇ ਦੇਖਿਆ ਤਾਂ ਰਾਤੀ ਟਰੈਕਟਰ ਖੜ੍ਹਾ ਕਰਕੇ ਆਇਆ ਸੀ ਅਤੇ ਸਵੇਰ ਨੂੰ ਇਹਨੂੰ ਟਰੈਕਟਰ ਮਿਲਿਆ ਨਹੀਂ, ਟਰੈਕਟਰ ਚੋਰੀ ਹੋ ਗਿਆ। ਇਹ ਫਟਾਫਟ ਆ ਕੇ ਪਿੰਡ ਸਾਡੇ ਆਂਢ ਗੁਆਂਢ ਸਾਰਿਆਂ ਨੂੰ ਦੱਸਿਆ। ਅਸੀਂ ਉਸੇ ਵੇਲੇ ਜਾ ਕੇ ਕਾਫੀ ਦੇਖਭਾਲ ਕੀਤੀ ਅਤੇ ਬਾਅਦ ਦੇ ਵਿੱਚ ਅਸੀਂ ਪੁਲਿਸ ਕੋਲ ਵੀ ਗਏ, ਆਲੇ ਦੁਆਲੇ ਪਿੰਡਾਂ ਵਿੱਚ ਕੈਮਰੇ ਵੀ ਚੈੱਕ ਕਰਾਏ। ਤਾਰਪੁਰ ਸਰਹਾਲ ਤਾਈਂ ਟਰੈਕਟਰ ਸਾਨੂੰ ਪਤਾ ਲੱਗਾ ਵੀ ਇੱਥੋਂ ਇਹ ਰੋਡ ਥਾਣੀ ਗਿਆ, ਉਹ ਤੋਂ ਬਾਅਦ ਦੇ ਵਿੱਚ ਨਹੀਂ ਪਤਾ ਲੱਗਾ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈਆਂ?
ਹਾਂ, ਦੋ ਜਗ੍ਹਾ ਸਾਨੂੰ ਮਿਲੀਆਂ ਜੀ। ਉਹ 'ਤੇ ਚਾਰ ਕੈਮਰੇ ਵਿੱਚ ਚਾਰ ਤੋਂ ਪੰਜ ਬੰਦੇ ਬੈਠੇ ਆ ਟਰੈਕਟਰ 'ਤੇ, ਮੂੰਹ ਮਾ ਬੰਨਿਓ, ਪਛਾਣ ਨਹੀਂ ਹੁੰਦੇ ਜੀ।
ਕਿੰਨੇ ਕੁ ਜਾਣੇ ਲੱਗ ਰਹੇ ਕੈਮਰੇ ਵਿੱਚ? ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਆ ਜੀ, ਸਾਡਾ ਟਰੈਕਟਰ ਜਲਦੀ ਤੋਂ ਜਲਦੀ ਲੱਭਿਆ ਜਾਵੇ। ਇਹ ਮੁੰਡੇ ਦਾ ਜਿਹੜਾ ਕੰਮ ਕਾਰ ਆ, ਉਸੇ ਟਰੈਕਟਰ ਦੇ ਨਾਲ ਵਿਚਾਰੇ ਨੇ ਆਪਣੀ ਬਿਜਾਈ ਬਜੂਈ ਕਰਨੀ ਸੀ, ਇਹ ਆਪ ਔਖਾ ਹੋਇਆ ਆ। ਦੂਸਰੀ ਗੱਲ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੇ ਏਰੀਏ ਦੇ ਵਿੱਚ ਵਾਰਦਾਤਾਂ ਬਹੁਤ ਵਧੀ ਜਾਂਦੀਆਂ, ਉਹ ਆਪਣੀ ਪੁਲਿਸ ਦਾ ਪਹਿਰਾ ਗਸ਼ਤ ਵਧਾਉਣ ਤਾਂ ਕਿ ਆਮ ਲੋਕ ਤਾਂ ਆਰਾਮ ਨਾਲ ਸੌਂ ਸਕਣ ਰਾਤ ਨੂੰ। ਬਹੁਤ ਸਾਡੇ ਜਿਹੜੇ ਲੋਕੀ ਆ ਤਕਲੀਫ ਦੇ ਵਿੱਚ ਆ।
ਭਾਜੀ, ਕੀ ਨਾਮ ਹੈ, ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਸਨਮਦੀਪ ਸਿੰਘ ਭਾਜੀ, ਪਿੰਡ ਕੋਟਲੀ ਖੱਖਿਆਂ ਜੀ ਸਾਡਾ ਪਿੰਡ ਹੈ ਜੀ। ਇਸ ਕਰਕੇ ਜੀ ਸਵੇਰ ਨੂੰ ਚਾਰ ਸਾਢੇ ਚਾਰ ਵਜੇ ਖੂਹ 'ਤੇ ਪਸ਼ੂ ਚੋਣ ਗਿਆ ਅਤੇ ਸਾਡਾ ਟਰੈਕਟਰ ਖੂਹ ਤੋਂ ਹੈ ਨਹੀਂ ਸੀਗਾ। ਰਾਤ ਨੂੰ ਅਸੀਂ ਝੋਨਾ ਵੱਢ ਕੇ ਖੜ੍ਹਾ ਕੀਤਾ, ਬਸ ਸਵੇਰੇ ਮੰਡੀ ਲੈ ਕੇ ਜਾਣ ਦੀ ਭਾਲ ਵਿੱਚ ਖੜ੍ਹਾ ਕੀਤੀ, ਸਵੇਰੇ ਨੂੰ ਮੰਡੀ ਟਰੈਕਟਰ ਲੈ ਕੇ ਜਾਈਏ, ਪਰ ਸਵੇਰੇ ਜਾ ਕੇ ਦੇਖਿਆ ਸਾਡਾ ਟਰੈਕਟਰ ਨਹੀਂ ਸੀਗਾ ਉੱਥੇ।
ਕਿਹੜਾ ਟਰੈਕਟਰ ਸੀਗਾ?
ਛੱਤੀ ਸੌ ਫੋਰ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹੋ ਗਿਆ ਜੀ ਦੋ ਵੀਹ ਤੋਂ ਦੋ ਲੱਖ ਦੇ ਵਿੱਚ ਵਿੱਚ।
ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, ਕੀਤੀ ਹੈ ਜੀ।
ਪ੍ਰਸ਼ਾਸਨ ਮੌਕਾ ਦੇਖ ਕੇ ਗਿਆ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਬਸ ਇਹੀ ਮੰਗ ਕਰਦੇ ਜੀ, ਜਲਦੀ ਤੋਂ ਜਲਦੀ ਸਾਡਾ ਟਰੈਕਟਰ ਸਾਨੂੰ ਪਹੁੰਚਦਾ ਹੋ ਜਾਵੇ। ਕੰਮ ਦਾ ਟਾਈਮ ਆ ਬਸ ਸਾਡਾ, ਛੇਤੀ ਤੋਂ ਛੇਤੀ ਸਾਨੂੰ ਮਿਲ ਜਾਵੇ।
ਕਿਸੇ 'ਤੇ ਕੋਈ ਸ਼ੱਕ ਵਗੈਰਾ ਵੀ ਹੈ?
ਸ਼ੱਕ ਵਗੈਰਾ ਨਹੀਂ ਹੈਗੀ ਜੀ।
ਕੋਈ ਸੀਸੀ ਫੁਟੇਜ ਵਗੈਰਾ ਆਈਆਂ ਕੈਮਰੇ 'ਚ?
ਹਾਂਜੀ, ਉਹ ਆਈਆਂ ਜੀ।
ਕਿੰਨੇ ਜਾਣੇ ਆ ਕੈਮਰੇ ਵਿੱਚ ਆ ਰਹੇ ਕੈਦ ਹੋ ਰਹੇ?
ਚਾਰ ਤੋਂ ਛੇ ਦੇ ਵਿੱਚ ਵਿੱਚ ਆ ਬੰਦੇ ਜੀ, ਜਾਂ ਚਾਰ ਕੁ ਬੰਦੇ ਟਰੈਕਟਰ 'ਤੇ ਬੈਠੇ ਆ, ਉੱਦਾਂ ਜਿੱਦਾਂ ਜੱਸ ਰਹੇ ਕੈਮਰੇ ਵਿੱਚ ਛੇ ਬੰਦੇ ਵੀ ਆਏ ਆ।